ਜ਼ਿੰਦਗੀ ਦਾ ਐਸਾ ਸੂਟ ਹੈ ਜਿਹੜਾ ਅੱਜ ਤੱਕ ਕਦੀ ਦੁਕਾਨ ਤੇ ਨਹੀਂ ਵੇਚਿਆ, ਜਿਹੜਾ ਅੱਜ ਤੱਕ ਕਦੀ ਲਾਡੀ ਨੂੰ ਨਹੀਂ ਮਿਲਿਆ।
ਸਹੀ ਗੱਲ ਹੈ।
ਤੇ ਜਿਹੜਾ ਅੱਜ ਤੱਕ ਕਦੀ ਸ਼ੇਅਰ ਨਹੀਂ ਚੈੱਕ ਹੋਏ ਸੂਟ।
ਮੈਂ ਵੀ ਇਹੀ ਕਹਿਣ ਲੱਗਾ ਸ਼ੇਅਰ ਦਾ।
ਮਤਲਬ ਇਹ ਵੀਡੀਓ
ਇਹ ਪਾਕਿਸਤਾਨੀ ਸੂਟ ਹੈਗਾ, ਕਹਿੰਦੇ ਨਾ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਪਰ ਮੇਰੇ ਕੋਲ ਨਹੀਂ ਜੇ ਮਿਲਦਾ। ਪਰ ਆਨਲਾਈਨ ਭਰਾਵਾ ਮੈਨੂੰ ਪਤਾ ਨਹੀਂ ਮਿਲਣਾ।
ਪੂਰਾ ਦਬਕੇ ਵਾਲੀ ਕਢਾਈ ਚੈੱਕ ਕਰ।
ਦਬਕਾ ਸਾਰਾ ਸਾਰਾ।
ਦਬਕਾ ਵਾਲੀ ਪ੍ਰਿੰਟ।
ਭਾਜੀ, ਅੱਛਾ, ਵਾਕਈ ਗੱਲ ਜੀ, ਇਹ ਮਾੜੇ ਲਾਗੇ ਲਿਆਓ ਭਾਜੀ ਕੈਮਰਾ। ਅੱਛਾ, ਲੱਗਦਾ ਦਬਕਾ ਜੀ ਹੈਗਾ ਪ੍ਰਿੰਟ ਜੀ। ਵਾਕਈ ਐਂਡ ਜੀ।
ਪਾਕਿਸਤਾਨੀ ਬਾਜੂ।
ਬਾਵਾਂ ਪ੍ਰਿੰਟ। ਧਿਆਨ ਨਾਲ ਸੁਣਨਾ ਗੱਲ, ਬਾਟਮ ਦਾ ਕੱਪੜਾ ਹੈ ਜੇ ਮਿਲਦਾ ਹੀ, ਹੁਣ ਕਲਰ ਖਰਾਬ ਨਹੀਂ ਹੋਏਗਾ, ਅੱਗੇ ਨਾਲੋਂ 50 ਰੁਪਏ ਵਧਾ ਕੇ।
ਦੁਪੱਟਾ।
ਲਾਡੀ।
ਰੇਟ?
ਅੱਗੇ ਸੀਗਾ ਇਹਦਾ ਸਾਗਰ 1190।
1190।
ਨਹੀਂ, 1140।
1140।
1140, ਸੌਰੀ।
ਹੁਣ ਦਾ ਰੇਟ 1190, ਜਿਹਨੂੰ ਮਹਿੰਗਾ ਲੱਗੇ ਨਾ ਲਵੇ।
ਹਾਂ।
ਤੇ ਜਦੋਂ 1690 ਵੇਚਿਆ?
ਰੇਟ।
ਆਹੋ, ਪਹਿਲਾਂ 1690 ਵੀ ਵੇਚਿਆ, ਆਹੀ ਵੇਚਿਆ ਵਾ। ਅੱਛਾ ਜੀ, ਚਲੋ।
ਮਸਲੀਨ ਵਿਸਕੋਸ ਜੇ, ਵਿਸਕੋਸ ਮਸਲੀਨ ਦਾ ਦੁਪੱਟਾ ਜੇ, ਦੁਪੱਟੇ ਦਾ ਸੂਟ ਤੁਸੀਂ ਇਹਨੂੰ ਕਾਫਤਾਨ ਵੀ ਬਣਾ ਸਕਦੇ। ਇੱਥੋਂ ਲਾਡੀ ਫਾੜ ਕੇ ਨਾ, ਅੱਜਕੱਲ ਪੋਂਚੂ ਬਣਦਾ।
ਹਾਂ, ਤੇ ਸੂਟ ਕਿੰਨੇ ਨੇ?
ਲਾਡੀ ਨੂੰ ਪਤਾ।
ਸੂਟ ਕਿੰਨੇ ਨੇ? ਪੋਂਚੂ ਮੈਂ ਵੇਖੇ ਨੇ, ਸੂਟ ਕਿੰਨੇ ਨੇ?
ਹੈਗੇ 24 ਸੂਟ।
ਭਾਜੀ, ਮੈਂ 10 ਚੁੱਕ ਲਿਆਣੇ ਜਿੱਥੇ ਮਰਜ਼ੀ ਰੱਖੇ ਹੋਣ ਤੁਸੀਂ। ਬਸ ਸਿੱਧੀ ਗੱਲ ਹੈ, ਤੁਸੀਂ ਹਰ ਵੇਲੇ ਥੋੜਾ ਤੁਹਾਡੀ ਚੱਲਣੀ, ਮੈਂ ਕੋਈ
ਸੈਂਪਲ ਦੇ 24 ਸੂਟ ਫੇਰ ਆਏ ਨੇ ਤੇ 15।
ਮੈਂ 10 ਸੂਟ ਆਪਣੇ ਭੁਗਤਾਵਾਂਗਾ, ਜਦੋਂ ਆਹ ਵੀਡੀਓ ਤੁਸੀਂ ਵੇਖ ਲਓ।
ਦਾ ਸੂਟ ਹੈ ਕਿ ਸਾਰੇ ਗਾਹਕਾਂ ਨੇ ਸੂਟ 1090 ਦਾ ਵੀ ਲਿੱਤਾ ਤੇ 920 ਦਾ ਵੀ ਲਿੱਤਾ। ਉਹੀ ਮਾਲ ਲਾਡੀ?
ਉਹੀ ਹੈ ਭਾਜੀ।
ਉਹੀ ਮਾਲ ਹੈ?
ਉਹੀ ਹੈ ਜੀ।
ਉਹੀ ਮਾਲ ਹੈ।
ਬਿਲਕੁਲ, ਬਿਲਕੁਲ ਭਾਜੀ।
ਉਹੀ same.
Back plain, bottom rayon.
Dupatta.
Dupatta is not pure ਅਗਰ
ਸੈਮੀ।
ਠੀਕ ਹੈ।
ਬਿਲਕੁਲ ਜੀ।
ਇਹ ਮਾਲ 990 ਵੇਚਿਆ, ਫਿਰ 920 ਵੇਚਿਆ, ਫਿਰ 790। ਕੰਪਨੀ ਨੇ ਮੈਨੂੰ ਭੇਜਿਆ ਹੈ 130 ਸੂਟ, ਅੱਜ ਦਾ ਰੇਟ ਸੂਟ ਦਾ 690। ਵਿਸਕੋਸ ਮਸਲੀਨ ਦਾ ਸੂਟ ਜੇ, ਬੈਕ ਫਰੰਟ ਪ੍ਰਿੰਟਡ।
ਪਰ ਇੱਕ ਗੱਲ ਸੁਣੋ, ਅਸੀਂ ਰੇਟ ਘਟਾਉਂਦੇ ਆ, ਪਰ ਲਾਂਭਾ ਕੋਈ ਨਾ ਮੁੜ ਕੇ ਆਣ ਕੇ ਦੇਵੇ ਕਿ ਤੁਸੀਂ ਅੱਜ ਕੱਲ੍ਹ ਆਹ ਰੇਟ ਤੇ ਅੱਜ ਆਹ ਰੇਟ।
ਬੈਕ ਪਲੇਨ, ਬਾਜੂ plain, rate 690, dupatta semi pure and this is pure 100% viscose muslin. ਤੁਸੀਂ ਕੱਪੜਾ 12 ਮਹੀਨੇ ਪਾ ਸਕਦੇ ਹੋ, ਕਾਟਨ ਬੇਸ ਸੂਟ ਹੈ।
ਕੱਪੜਾ ਬਹੁਤ ਸੋਹਣਾ।
ਲਿਮਟਿਡ ਸਟਾਕ। ਕੀਮਕਾ ਬਨਾਰਸੀ ਕੱਪੜਾ ਜੇ, ਸੂਟ ਵਿੱਚ ਹੈ 3150 ਰੁਪਏ ਦਾ। ਪਹਿਲੋਂ ਆਇਆ ਸੀ ਪ੍ਰੋਪਰ ਹੈਂਡ ਤੇ, ਫਿਰ ਆਇਆ ਮਲਟੀ ਹੈਂਡ ਤੇ, ਫਿਰ ਆਇਆ 2650 ਦਾ।
2690।
ਪਹਿਲਾਂ ਕੰਮ ਚੈੱਕ ਕਰਾ ਦੇ, ਸਾਰਾ ਗਲਾ ਚੈੱਕ ਕਰਾ ਦੇ। ਇਹ ਸੂਟ ਮੇਰੇ ਕੋਲ ਸਿਰਫ ਮਿਲੇ ਨੇ ਗਿਣਤੀ ਦੇ, ਹਰ ਰੰਗ ਦੇ ਚਾਰ ਚਾਰ ਸੂਟ। ਵੈਸੇ ਤੇ ਵੀਡੀਓ ਪਾਉਣ ਦੀ ਕੋਈ ਲੋੜ ਨਹੀਂ, ਪਰ ਮੈਂ ਤੁਹਾਡੇ ਸਾਰਿਆਂ ਦਾ ਫਾਇਦਾ ਕਰਾਉਣਾ ਚਾਹੁੰਦਾ। ਮੈਂ ਅੱਜ ਦਾ ਰੇਟ ਸੂਟ ਦਾ ਕੱਢਿਆ 1390। ਲਾਡੀ।
ਭਾਜੀ, ਮੈਂ ਕਹਿੰਦਾ ਲੋਹੜੀ ਦੇ ਜ਼ਿਆਦਾ ਨਹੀਂ ਧਮਾਕੇ ਹੁੰਦੇ ਹੈਂ?
ਕਲਰ ਦੀ ਬਾਉਂਡੇਸ਼ਨ ਕੋਈ ਨਹੀਂ। ਜੇ ਕਲਰ ਦੀ ਬਾਉਂਡੇਸ਼ਨ ਕਰਨੀ, ਮੈਂ ਆਰਡਰ ਨਹੀਂ ਲੈਣਾ।
ਪੱਟੀ ਦੇ ਕਲਰ ਦੀ ਕੋਈ ਬਾਉਂਡੇਸ਼ਨ ਨਹੀਂ।
Just order one suit.
ਬਸ।
ਜੇ ਕਲਰ ਦੀ ਬਾਉਂਡੇਸ਼ਨ ਕਰਨੀ ਹੈ ਤੇ 2600 ਪੇ ਕਰੋ, ਤੁਹਾਡੀ ਪ੍ਰੈਫਰੈਂਸ ਦੇਵਾਂਗੇ।
ਹਾਂ।
ਸਾਰੇ ਚੈੱਕ ਨਹੀਂ। ਠੀਕ ਹੈ, ਹੁਣ ਕਪੜਾ ਚੈੱਕ ਕਰਾ। ਜੇ ਤੁਹਾਨੂੰ 1000 ਰੁਪਏ ਦਾ ਕੱਲਾ ਕਪੜਾ ਹੀ ਮਿਲ ਜੇ, ਜਾਓ ਖੀਮ ਖਾਬ ਦਾ ਕਪੜਾ।
ਪਿਓਰ ਖੀਮ ਖਾਬ ਜੁਗਾੜ।
ਘੇਰਾ ਚੈੱਕ ਕਰਾਈਂ।
ਲੰਬਾਈ 46 ਤੱਕ ਬਣੇਗੀ, 42 ਬਣੇਗੀ, 32 ਬਣੇਗੀ, ਜਿੰਨੀ ਮਰਜ਼ੀ ਬਣਾਓ।
ਇਧਰ ਆਓ।
ਰੇਟ 1390।
ਇਧਰੋਂ ਨਾ 90।
ਇਹ ਉਹ ਮਾਲ ਨਹੀਂ ਜਿਹੜਾ 3090 ਪਹਿਲੇ ਆਪਾਂ ਸੇਲ ਕੀਤਾ ਵਾ।
ਹਾਂ, ਤੇ ਫਿਰ ਤੂੰ ਕੀ ਕਹਿਣਾ, ਮਾਲ ਡਿਸਕਾਊਂਟ ਤੇ ਹੈ। ਸੂਟ ਵੀ ਤੇ ਕਿੰਨੇ ਹੈ? 16 ਸੂਟ ਹੈ। ਇਧਰ ਵੀਡੀਓ ਪਾਣੀ 8:40 ਦੇ, ਇਧਰ 9:05 ਤੇ ਖਤਮ।
ਆ ਦੇ ਬਾਹਰ।
ਗਾਲਾਂ ਕੌਣ ਖਾਏਗਾ? ਗਾਲਾਂ ਕੌਣ ਖਾਏਗਾ?
ਦੁਕਾਨ ਜਿਹੜੇ ਬੰਦੇ ਕੰਮ ਕਰਦੇ ਨੇ,
ਲਾਡੀ ਪਾ, ਲਾਡੀ ਪਾ।
ਜਿਹੜੇ ਬੰਦੇ ਦੁਕਾਨ ਤੇ ਕੰਮ ਕਰਦੇ,
ਆਹ ਵੇਖੋ ਸਕਰੀਨਸ਼ਾਟ। ਮੈਂ ਸਾਫ਼ ਕਹਿਤਾ, no offline, only online.
ਦੁਕਾਨ ਤੇ ਨਹੀਂ ਹੈਗੇ।
ਜਿਹੜੇ ਮੇਰੇ ਫੋਲੋਵਰ ਪੁਰਾਣੇ ਨਾ, ਸਭ ਨੇ ਸੂਟ 3090 ਦਾ ਖੜਿਆ ਅਗਰ ਠੀਕ ਹੈ।
ਬਿਲਕੁਲ ਜੀ ਬਿਲਕੁਲ।
ਗਲੇ ਤੇ ਕਢਾਈ ਔਰ ਚਲੋ ਯਾਰ, ਚਲੋ ਲਾਡੀ ਦੀ ਗੱਲ ਸੁਣ।
ਆ ਦੁਪੱਟਾ ਮੈਂ ਆਹ ਦੁਪੱਟਾ ਕਿਹੋ ਜਿਹਾ ਬਣਾ ਰਿਹਾ
ਉਹ ਭਰਾ ਲਹਿੰਗਾ ਹੀ
ਆਹ ਦੁਪੱਟਾ
ਦੁਪੱਟਾ ਨਹੀਂ ਗਾ ਲਾਡੀ ਭਾਈ, ਲਹਿੰਗਾ ਹੈ
ਦੁਪੱਟਾ
ਮੈਂ ਆ ਗਿਆ।
ਦੁਪੱਟਾ।
ਅੱਛਾ ਆ
ਇਹ ਲਹਿੰਗੇ ਵਾਲਾ ਉਹ ਹੀ ਹੈ ਨਾ 3000। ਇਹ ਇੱਕ ਮਾਤਰ ਐਸਾ ਡਿਜ਼ਾਈਨ ਹੈ ਜਿਹੜਾ ਅਸੀਂ ਅੱਜ ਵੀ ਤਰਲੇ ਮਾਰ ਕੇ ਮੰਗਵਾਇਆ ਹੈ ਕਿ ਭਰਾਵਾ ਅਸੀਂ 820 ਵਿੱਚ 820 ਚ ਦੇ ਰਹੇ ਹਾਂ।
ਸਹੀ ਗੱਲ ਹੈ, ਸਹੀ ਗੱਲ ਭਾਈ,
ਲਾਡੀ, ਇੱਕ ਮਹੀਨਾ ਹੋ ਗਿਆ ਡਿਜ਼ਾਈਨ ਮੰਗਦਿਆਂ ਨੂੰ। 820।
ਸਾਰੀ ਕਢਾਈ ਆ, ਪ੍ਰਿੰਟ ਨਹੀਂ ਗਾ।
ਸਾਰੀ ਕਢਾਈ ਸਹੀ ਗੱਲ ਹੈ, ਸਾਰੀ ਕਢਾਈ ਚੈੱਕ ਕਰੋ ਨੈਕ ਦੀ।
ਸਾਰੀ ਕਢਾਈ ਚੈੱਕ ਕਰਾ ਦਿਓ। ਮਤਲਬ ਕੋਈ ਡਿਜ਼ਾਈਨ ਇਸ ਟਾਈਮ ਲੋਕੀ ਸਾਡੇ ਤਰਲੇ ਮਾਰਦੇ ਨੇ ਕਿ ਮਾਲ ਘਟਾ ਕੇ ਲਓ, ਤੇ ਮੇਰੀ ਗੱਲ ਸੁਣੋ, ਲੋਕੀ ਤਰਲੇ ਮਾਰਦੇ ਨੇ ਮਾਲ ਡਿਸਕਾਊਂਟ ਤੇ ਲਵੋ, ਕਿ ਮੈਂ ਇਹ ਮਾਲ ਹੀ ਤਰਲੇ ਮਾਰੇ, ਮਾਲ ਭੇਜੋ ਸਕਦੇ ਤੁਸੀਂ।
ਇਹ ਪਿਓਰ ਗਰਲਿਸ਼ ਹੈ। ਔਰ
ਆਹ ਸਰ
ਭਾਜੀ ਪਹਿਲਾਂ ਕਿੰਨਾ ਸੂਟ ਆਇਆ ਸੀ?
180,
180 ਸੂਟਾਂ ਜੋ ਸਾਨੂੰ ਪਤਾ ਇੱਕ ਦਿਨ ਨਹੀਂ ਕੱਢਿਆ ਸੀ। ਤੇ
ਰੇਟ 820, ਮਸਲੀਨ ਦਾ ਕਪੜਾ, ਮਸਲੀਨ ਦੀ ਬੋਟਮ, ਬੋਟਮ ਥੋੜੀ ਜਿਹੀ ਹਾਰਡ ਫਿਨਿਸ਼ ਸੀ ਸਾਡੇ, ਠੀਕ ਹੈ। ਲੰਬਾਈ ਸੂਟ ਦੀ 44 ਪਲੱਸ ਬਣੇਗੀ। ਦੁਪੱਟਾ ਜਿਹੜਾ ਵਾ ਤੁਹਾਡਾ 230 ਹੈ। ਦੁਪੱਟਾ ਸੂਟ ਦੀ ਲੰਬਾਈ ਐਡਜਸਟ
ਜਿੱਥੇ ਮਰਜੀ,
ਰੈਡੀ ਕਲਰ
ਬਹੁਤ ਪਿਆਰਾ।
ਸੂਟ ਮਸ਼ੀਨ ਵਾਸ਼ੇਬਲ, ਜਿੱਦਾਂ ਮਰਜ਼ੀ ਧੋਵੋ।
ਹਾਂ, ਜਿੱਦਾਂ ਮਰਜੀ ਧੋਵੋ ਇਹਨੂੰ।
ਦੁਪੱਟਾ ਇੱਕ ਖੋਲ ਕੇ ਦਿਖਾ ਦਿਓ।
ਚਾਚਾ 820 ਵਾਲਾ ਮਾਲ ਲੱਭਾ ਸੀ ਕੋਲੋਂ?
ਨਾ ਨਾ, ਇਹ ਤੇ ਹੁਣ ਵੇਖਿਆ ਮੈਂ, ਇਹ ਕਿੱਥੋਂ ਕੱਢਿਆ ਹੁਣ ਫੇਰ?
ਪਹਿਲਾਂ ਮਾਲ ਖਤਮ ਹੋ ਗਿਆ ਸੀ ਨਾ, ਦੁਬਾਰਾ
ਫੇਰ ਨਿਊ ਆਇਆ ਸਰ।
ਨਿਊ ਆਇਆ, ਵਿਦਆਊਟ ਡਿਸਕਾਊਂਟ ਹੈ। ਬਟਾ ਬੜਾ ਸੋਹਣਾ ਜੀ, ਦੁਪੱਟਾ 230 ਜੇ। ਇੱਕ ਗੱਲ ਹੋਰ, ਸਭ ਤੋਂ ਵੱਡੀ ਗੱਲ, ਸ਼ਰਟ ਨੂੰ ਲਾਈਨਿੰਗ ਨਹੀਂ ਲੱਗੇਗੀ।
ਕਿੱਡੀ ਵੱਡੀ ਗੱਲ ਹੈ।
ਸਹੀ ਗੱਲ ਹੈ। ਔਰ ਹੈਂਡ ਵਾਸ਼ ਹੀ, ਘਰ ਧੋਵੋ ਜਿੱਦਾਂ ਮਰਜੀ ਨੂੰ, ਉਹ ਘਰ ਧੋਣਾ ਇਹਨੂੰ, ਬਸ ਇਹਨੂੰ ਘਰ ਧੋਵੋ ਜਿੱਦਾਂ ਮਰਜੀ।
ਕਿਹੜੀ ਵਾਸ਼ੇਬਲ?
ਲਾਡੀ ਭਾਈ ਨੂੰ ਇੰਗਲਿਸ਼ ਨਾ ਬੁਲਾਇਆ ਕਰੋ।
ਹਾਂ।
ਤੇ ਇਹ ਸੂਟ ਸਵੇਰੇ ਦੁਕਾਨ ਤੇ ਮਿਲਣਗੇ, ਜਿੰਨੇ ਮਰਜ਼ੀ ਲਓ। ਮੇਰੇ ਕੋਲ ਸ਼ਾਪ ਜੋਗੇ 40 ਤੇ ਆਨਲਾਈਨ ਜੋਗੇ 150 ਸੂਟ ਰੈਡੀ। ਉਹ ਯਾਰ, ਵੈਲਵਟ ਦੇ ਉੱਤੇ ਸਾਡੇ ਇਸ ਡਿਜ਼ਾਈਨ ਨੇ ਪਸੂੜੀ ਪਾਈ ਹੋਈ ਹੈ। ਪਹਿਲਾਂ ਆਇਆ ਮੋਰ ਪੰਖੀ 'ਚ, ਫਿਰ ਆਇਆ ਕਾਲੇ 'ਚ, ਹੁਣ ਆਇਆ ਆਹਾ ਲਾਡੀ।
ਆਹਾ, ਕਲਰ ਐਂਡ।
ਪਰਪਲ।
ਬਾਂਹ ਪੂਰੀ ਬਣੀ।
ਭਾਜੀ, ਹੋਰ ਗੱਲਾਂ ਗੱਲਾਂ, ਮੈਂ ਇੱਧਰ ਮੋਬਾਈਲ ਵੱਲ ਦੇਖੋ, ਕਲਰ ਕਿੱਡਾ ਪਿਆਰਾ ਲੱਗਦਾ ਜੀ।
ਵਾਕਈ ਸਹੀ ਗੱਲ ਆ।
ਵਾਕਈ ਕਲਰ ਬਹੁਤ ਪਿਆਰਾ ਲੱਗਣਾ ਜੀ।
ਕਲਰ ਬੜਾ ਲਾਡੀ ਜੀ, ਰੰਗ ਮੇਰੇ ਵਰਗਾ ਸਾਂਵਲਾ ਫਿਰ।
ਭਾਜੀ, ਜੇ ਤੁਹਾਡਾ ਸਾਹਮਣਾ ਤੇ ਫਿਰ ਸੂਟ he and ਲੱਗਣਾ ਜੀ ਉਹਨੂੰ।
ਹਾਂ,
ਆ ਜਿਹੜਾ ਭਾਜੀ ਵਰਗਾ ਰੰਗ ਹੈ, ਉਹਨੂੰ ਸੂਟ ਐਂਡ ਲੱਗਣਾ ਜੀ।
ਸਹੀ ਗੱਲ ਆ।
ਗਲਾ ਬਹੁਤ ਸੋਹਣਾ ਹੈ, ਬਾਜੂ ਬੜੀ ਸੋਹਣੀ, ਪੈਂਟ ਵਰਕ ਨਹੀਂ।
ਭਾਈ ਵਾਕਈ ਤੁਹਾਡੇ ਤੇ ਜੱਜਿਆ ਬੜਾ ਜੀ।
ਇਹਦਾ ਕਾਲਾ ਕਿੱਥੇ?
ਹਾਂਜੀ,
ਕਾਲਾ ਦੇ ਦੇਣਾ ਲਾਡੀ ਨੇ, ਖਾ ਲੈਣਾ ਕਾਲਾ। ਉਹ ਫੜ ਕਾਲਾ ਫੜ,
ਕਾਲਾ ਯਾਰ, ਤੁਸੀਂ ਸਮਝਿਆ ਕਰੋ
ਉਹ ਫੜਾ ਕਾਲਾ,
ਲਾਡੀ ਭਾਈ,
ਭਾਜੀ।
ਉਹ ਫੜਾ ਜਲਦੀ ਸਰ, ਕਢਾਈ ਤੇ ਕਰਾ ਦੇ। ਰੇਟ 1690 ਜੇ।
ਦੇਣਾ ਔਰ ਰਹਿਣ ਦਿਓ ਨਾ।
ਕਾਲਾ ਵੀ ਆ ਗਿਆ ਜੀ
ਗੱਲ ਪਤਾ ਕਿ 40 ਸੂਟ ਆ, ਉਹਨਾਂ ਨੇ ਬੋਰਾ ਰੱਖ ਲਿਆ ਅੰਦਰ।
ਉਧਰ ਕਰ। ਜਿਹੜੇ ਬੋਲੇ ਤੈਨੂੰ ਲੱਗ ਭਰਨੇ ਪੜੇ ਜੋਗੇ।
ਮੈਂ ਭਾਈ ਭਰਨੇ ਮੈਨੂੰ ਹੋਣਗੇ ਗਾਲ ਆਣਗੇ ਮੰਗਣੇ।
1690 ਰੇਟ। ਵੀਡੀਓ ਸਿਰ ਸਿਰੇ ਪਾਵਾਂਗੇ, ਮਾਈਟ ਵੀ ਸ਼ੁੱਕਰਵਾਰ ਸਿਰੇ ਪਾਵਾਂਗਾ।
ਹਾਂਜੀ,
ਪਲੀਜ਼ ਰਿਕੁਐਸਟ ਹੈ, ਆਰਡਰ ਫਟਾਫਟ ਕਰ ਦੇਣਾ, ਮੇਰੇ ਕੋਲ ਮਾਲ ਥੋੜਾ ਜਿਹਾ। ਦੇ ਉੱਤੇ ਪੂਰਾ ਦਬਕੇ ਦਾ ਕੰਮ ਹੈ। ਇੱਕ ਵਾਰੀ ਸਾਗਰ ਬਾਦਸ਼ਾਹ, ਕਿੰਨੇ ਦਾ ਕੰਮ ਹੋਏਗਾ ਘੱਟੋ ਘੱਟ?
ਕੱਲਾ ਕੱਲਾ ਕੰਮ ਕੰਮ 1500 ਰੁਪਏ ਦਾ।
ਕੰਮ ਭਾਜੀ ਸਹੀ ਗੱਲ ਭਾਈ।
ਪਿਓਰ ਪਿਓਰ ਕਾਂਜੀਵਰਮ ਦਾ ਕਪੜਾ ਲਾ ਕੇ, ਜੋ ਅੱਗੇ ਪ੍ਰਿੰਟ ਤੋਂ ਪਿੱਛੇ ਪ੍ਰਿੰਟ, ਬਾਟਮ ਨਾਲ ਆਪਣਾ ਉਹਦੀ ਆਪਣਾ ਵਧੀਆ ਕੁਆਲਿਟੀ। ਲੜੀ ਦੁਪੱਟਾ ਚੈੱਕ ਕਰੋ,
ਦੁਪੱਟਾ ਉਹ ਹੋ ਗਏ
ਕਾਂਜੀਵਰਮ।
ਹਾਂਜੀ, ਠੀਕ ਆ।
ਕਾਂਜੀਵਰਮ ਦਾ, ਜਿਹੜਾ ਆਪਾਂ ਲਈਦਾ ਪਿਓਰ ਦਾ।
ਦੁਪੱਟਾ ਹੀ ਦੁਪੱਟਾ ਕੱਲਾ 1000 1200 ਰੁਪਏ ਦਾ ਹੈ। ਸੂਟ ਦਾ ਰੇਟ ਕੱਢਿਆ ਸਿਰਫ 1760 ਰੁਪਏ। ਠੀਕ ਲੱਗ ਗਿਆ। ਚਲੋ, ਪਹਿਲਾ ਕਲਰ ਲੜੀ ਵੀ ਤਾਂਬਾ, ਪਰੇ ਕਰੋ। ਦੂਜਾ ਕਲਰ ਕੁਝ ਬੋਲੀਏ?
ਨਾ ਭਾਜੀ, ਇਹਨੂੰ ਨਹੀਂ ਕੋਈ ਬੋਲਣ ਲੋੜ।
ਨਾ ਜੀ ਨਾ, ਕਲਰ ਹੀ ਬੜੇ ਸੋਹਣੇ ਆ,
ਆ ਜਾ ਫਿਰ ਅੱਗੇ।
ਕਲਰ ਬਹੁਤ ਪਿਆਰਾ ਹੈ।
ਇਹ ਕਲਰ ਸਭ ਤੋਂ ਸੋਹਣਾ ਸਾਡਾ ਸੱਚੀ ਬਣੀ ਸਾਡੀ ਵੀ ਹੋ ਜਾ।
ਸਭ ਤੋਂ ਸੋਹਣਾ ਕਲਰ ਇਹ ਚ
ਸਹੀ ਗੱਲ ਭਾਈ।
ਸਾਡੀ ਜਾਨ,
ਸੋਹਣਾ ਕਿਹੜਾ ਨਹੀਂ ਆ ਦੱਸੋ।
ਇਹ ਤੇ
ਮੇਰੀ ਜਾਨ ਗਰੀਬ ਆਹਾ। ਇਹ ਕਲਰ ਸਭ ਤੋਂ ਡਿਫਰੈਂਟ। ਵਾਓ ਰੈਡੀ।
ਕੁਛ ਲੱਗ ਗਿਆ
ਇਹ ਕਹੇਂਗੇ ਸੂਟ ਸਿੰਪਲ ਬੜਾ ਫੇਰ
ਭਾਈ। ਅੱਜ ਕੱਲ੍ਹ ਗਾਹਕ ਕੀ ਮੰਗਦਾ ਪਿਆ ਆਣਗੇ?
ਸਿੰਪਲੀਸਿਟੀ।
ਸਿੰਪਲੀ ਸੂਟ ਬਸ ਸਾਰੇ ਹੀ।
ਲਾਡੀ ਭਾਈ, ਕੱਲਾ ਕੱਪੜਾ ਕੱਪੜਾ 1500 ਰੁਪਏ ਦਾ ਤੇ 1500 ਦੀ ਕਢਾਈ।
ਸਹੀ ਗੱਲ ਹੈ।
ਹਾਂ, 1760।
ਤੇ ਆਹੀ ਰੇਟ ਕੀ ਕੱਢਿਆ? ਤੇ ਫੇਰ ਵੀ ਕਿ
ਅੱਛਾ, ਇੱਕ ਗੱਲ ਹੋਰ ਲੱਗ ਆਓ ਸਮਝਾਵਾਂ। ਗਲਾ ਬਣਾਇਆ ਸਿੰਪਲ, ਦੁਪੱਟਾ ਕਾਂਜੀਵਰਮ ਦਾ, ਲੰਬਾਈ 49 ਤੱਕ ਬਣੇਗੀ, ਚੌੜਾਈ ਜਿੰਨੀ ਮਰਜ਼ੀ, ਇਹਦਾ ਕਾਫਤਾਨ ਵੀ ਬਣ ਜਾਏਗਾ।
ਸਾਰਾ
ਆ ਕਾਫਤਾਨ ਵੀ ਬਣ ਜਾਣਾ।
ਬਣ ਜਾਏਗਾ।
ਅੱਗੇ ਆ, ਕਿੱਡਾ ਸੋਹਣਾ ਹੀ ਹੈ ਜੋ ਅੱਗੇ ਕਪੜਾ ਬੜਾ ਵਧੀਆ ਹੈ, ਸ਼ਕਲ ਨਾਲੋਂ ਅਕਲ ਬੜੀ ਵਧੀਆ ਹੈ। Okay report, A grade quality. Suit 1650 ਰੁਪਏ ਦਾ ਨਾ, ਇੱਕ ਇੱਕ ਸੂਟ ਨੂੰ ਤਰਸੇ ਹਾਂ ਆਪਾਂ।
ਸਹੀ ਗੱਲ ਹੈ। ਇਹ ਸਿਰਫ ਇਸ ਵੇਲੇ ਇਹ ਲੋਹੜੀ ਧਮਾਕਾ, ਜਿਹਨੂੰ ਲੋਹੜੀ ਧਮਾਕਾ ਨਾ ਜਾਣ ਦਿਓ ਫਿਰ ਐਤਕੀ ਫਿਰ ਇੱਕ ਵਾਰੀ ਮੈਂ ਆਪਣਾ
ਪਿਓਰ ਕਰੇਪ ਦਾ ਸੂਟ ਹੈ, ਥੱਲੇ ਘੇਰਾ ਪੱਟੀ ਲੱਗੀ ਹੈ, ਡਿਜੀਟਲ ਪ੍ਰਿੰਟ ਦਾ ਫਰੰਟ ਹੈ, ਬੈਕ ਪਿਓਰ ਕਰੇਪ ਦੀ, ਬਾਂਹ ਪਿਓਰ ਕਰੇਪ ਦੀ, ਬਾਟਮ ਰਿਓਨ ਦੀ।
ਦੁਪੱਟਾ ਪਿਓਰ ਚੈੱਕ ਕਰੋ।
ਅੱਛਾ ਲਾਡੀ ਭਾਈ, ਤੁਹਾਡਾ ਧਮਾਕਾ ਹਰ ਵਾਰੀ ਨਵਾਂ ਹੀ ਹੁੰਦਾ ਹੈ, ਲੋਹੜੀ ਧਮਾਕਾ।
ਮੈਂ ਕਹਿੰਦਾ ਭਾਈ ਧਮਾਕੇ ਦੇ ਨਾਲ ਤੇ ਧਮਾਕਾ ਹੋਣਾ।
ਰੇਟ 990 ਐਵੇਂ ਕਿਸੇ ਨਾਲ ਕਿਉਂ ਆ ਜਾ
ਮੈਂ ਕੀ ਗਿਆ ਧਮਾਕਾ ਕਿਆ ਹੋ ਗਿਆ ਕਿ ਨਹੀਂ ਧਮਾਕਾ?
ਹਾਂ, ਹੋ ਗਿਆ ਇਹ, ਵਾਕਈ ਸਹੀ ਗੱਲ।
ਮੈਂ ਕਿਹਾ ਹੈਗਾ ਧਮਾਕਾ, ਜਿਹੜੀ ਚੀਜ਼ ਦਾ ਮੈਨੂੰ ਪਤਾ ਹੁੰਦਾ ਉਹ ਧਮਾਕਾ ਹੀ ਹੈ।
ਆ ਉਹ ਭਰਾਵਾ ਬੰਦ ਨਹੀਂ ਕਰ ਲੈ, ਫੁੱਲ ਸਟਾਪ ਲਾ ਲਾ 2 ਮਿੰਟ।
ਭਾਈ ਮੇਰੀ ਬ੍ਰੇਕ ਨਹੀਂ ਲੱਗਦੀ ਹੁੰਦੀ।
990 ਰੁਪਏ। ਦੂਜਾ ਕਲਰ ਰਾਣੀ, ਸਭ ਤੋਂ ਘੱਟ।
ਕਰਮਾ ਵਾਲਾ।
ਕਾਲਾ ਨਹੀਂ ਗਾ, ਗ੍ਰੇ ਹੈਗਾ।
ਗ੍ਰੇ।
ਅੱਛਾ, ਵਾਕਈ ਪਰ
Super dark grey.
ਚਾਰਕੋਲ ਗ੍ਰੇ। ਕਿਹੜਾ ਕਲਰ?
ਉਹ ਹੈਗਾ ਬਾਜੀ, ਜੋ ਵੀ ਹੈਗਾ ਉਹ।
ਦੁਪੱਟਾ ਪਿਓਰ ਦਾ ਹੈ।
ਆਹ ਰੰਗ ਬੜਾ ਵਧੀਆ।
ਕਿਹੜਾ?
ਮਸਟਰਡ ਕੇ ਉਹ ਜਿਹੜਾ ਕੀ ਉਹਨੂੰ ਕਹਿੰਦੇ ਨੇ, ਰੈਟ ਰੈਟ ਇਹ ਰੈਟ ਰੈਟ।
ਇੱਟ ਇੱਟ।
ਬਹੁਤ ਸੋਹਣੀ shade.
ਪਿਓਰ This is 100% pure natural crepe ਲਾਡੀ ਲੈਬ ਵਾਈ।
ਮੈਂ ਕਹਿੰਦਾ ਜਿੱਥੋਂ ਮਰਜ਼ੀ ਟੈਸਟ ਕਰਿਓ, 1690 ਦਾ ਵੇਚਿਆ ਸੀ ਨਾ, ਉਦੋਂ ਵੀ ਲੈਬ ਦੀ ਆਵਾਜ਼ ਦਿੱਤੀ ਸੀ। ਅੱਜ ਇਹ ਰੇਟ ਇਹ ਕਰਾਤਾ ਤਾਂ ਵੀ ਲੈਬ ਦੀ ਆਵਾਜ਼ ਦੇ ਦਿੱਤੀ ਜੇ।
Lab test.
ਜਿੱਥੇ ਮਰਜ਼ੀ ਕਰਾਓ।
ਵਾਹ ਜੀ।
ਦੁਪੱਟਾ
ਪਿਓਰ ਦੇਸੀ ਘਿਓ, ਥੁੱਕ ਨਹੀਂ ਲਾਣਾ।
ਦੁਪੱਟਾ 235 ਨਿਕਲੇਗਾ ਸਾਗਰ, ਠੀਕ ਹੈ?
235 40।
ਰੇਟ ਇੱਕ ਵਾਰ ਦੱਸ ਦਿਓ।
990।
990, 1690 ਦਾ 990, ਧਮਾਕਾ ਲੋਹੜੀ।
ਦੁਕਾਨ ਤੇ ਲਾਡੀ ਨੈਟ ਸੂਟ ਦਵਾਂਗਾ।
ਹੈਗੀ ਹੁਣੇ ਮੈਨੂੰ ਕਹਿੰਦੇ।
ਤਾਂ ਬਹੁਤ ਸੋਹਣਾ ਜੇ, ਸੇਮ ਸੂਟ 2250 ਚ ਵੇਚਿਆ, ਉਹ ਵੇਚਿਆ ਸੀ ਵਿਸਕੋਸ ਔਰਗੈਂਜਾ ਤੇ, ਹੁਣ ਆ ਗਿਆ ਮੋਡਾਲ ਦੇ ਉੱਤੇ ਤੇ ਰੇਟ ਕੱਢਿਆ ਸੂਟ ਦਾ 1190। ਪਾਕਿਸਤਾਨੀ ਸੂਟ, ਖੁੱਲੀਆਂ ਡੁੱਲੀਆਂ ਬਾਹਾਂ ਬਣਨਗੀਆਂ। ਇੱਕ ਵਾਰੀ ਚੈੱਕ ਕਰਾ ਲੈਸਾਂ।
ਸਾਰੀ ਲੈਕਮੇ ਦੀ ਪੈਚ ਲੱਗੀ ਹੋਈ।
ਓਏ ਹੋਏ, ਚੈੱਕ ਕਰਾ ਪਫ ਦਾ ਕੰਮ। ਇਹ ਲੈਸਾਂ ਸਾਰੀਆਂ, ਇਹ ਸਾਰੀ ਮਸ਼ੀਨ
ਇਹ ਸਾਰੀ ਹੁੰਦੀ ਜੁਆਇੰਟਿੰਗ ਲੈਸ, ਕਰੋਸ਼ੀ ਵਾਲੀ, ਬਹੁਤ ਸੋਹਣੀ ਲੈਸ ਹੁੰਦੀ।
ਗਲਾ ਚੈੱਕ ਕਰਾ ਦੇ।
ਗਲੇ ਦਾ ਸਟਾਈਲ ਕਿੱਡਾ ਸੋਹਣਾ ਬਣਾਇਆ।
ਪੂਰਾ ਫਰੰਟ ਮੋਡਾਲ ਦੇ ਉੱਤੇ ਬਣਿਆ ਜੇ, ਬੈਕ ਮੋਡਾਲ ਦੀ ਹੈ, ਬਾਟਮ ਦੀ ਕੁਆਲਿਟੀ, ਬਾਟਮ ਕਿਹੜੀ ਹੈ?
ਬਾਟਮ ਸ਼ੰਟੂਨ।
ਬਾਟਮ ਨਹੀਂ ਨਹੀਂ, ਰਿਓਨ ਹੀ, ਰਿਓਨ ਹੀ।
ਰਿਓਨ।
ਦੁਪੱਟਾ ਵੀ।
ਦੁਪੱਟਾ ਕਿੱਡਾ ਪਿਆਰਾ।
ਤੇ 1190 ਚ।
ਫ੍ਰੀ ਹੈਗਾ, ਫ੍ਰੀ। ਸਾਰੀ ਲੈਕਮੇ ਦੀ ਪੱਟੀ ਫੋਰ ਸਾਈਡ, ਉਸ ਤੋਂ ਬਾਅਦ ਸਾਰੀ ਪੈਚ।
ਭੁਲੇਖਾ ਨਹੀਂ ਲੱਗਾ, 1190 ਦੇ ਹਿਸਾਬ ਨਾਲ ਵਾਕਿਆ ਹੀ ਸੂਟ ਫ੍ਰੀ ਹੈਗਾ ਜੀ। ਇੱਕ ਚੀਜ਼ ਧਿਆਨ ਰੱਖਣਾ, ਦੁਪੱਟੇ ਦਾ ਬਾਹਰ ਨਾਰਮਲ, ਠੀਕ ਹੈ, ਫਲਾਵਰ ਕਢਾਈ ਵਾਲਾ, ਬਾਹਰ ਵਿਸਕੋਸ ਔਰਗੈਂਜਾ ਦੁਪੱਟਾ ਜੀ, ਬਾਟਮ ਰਿਓਨ ਹੈ। ਇੱਕ ਵਾਰ ਸਾਗਰ ਵੀ ਹੈ।
ਸਾਰੀ ਕਰੋਸ਼ੀਏ ਦੀ ਜੁਆਇੰਟਿੰਗ ਲੈਸ ਸਾਰੀਆਂ ਅੰਦਰ।
ਬਾਜੂ ਪਲੇਨ ਹੈ ਨਾ?
ਹਾਂਜੀ।
ਬਸ ਕਰ, ਕਿੰਨੀ ਕੁ ਤਾਰੀਫ ਕਰਨੀ ਸੂਟ ਦੀ। 1190 ਦਾ ਸੂਟ ਵੇਚਣਾ। ਪਫ ਦੀ ਕਢਾਈ ਚੈੱਕ ਕਰਾ ਦੇ। ਓਕੇ ਜੀ, ਕਲਰ ਬਿਲਕੁਲ ਨਿਊ ਦੇ ਨਾਲ ਮਸਟਰਡ ਦੇ ਨਾਲ ਮਹਿੰਦੀ ਜੇ ਨਾਲ ਲੱਡੂ ਪੀਲਾ ਜੀ। ਬਹੁਤ ਸੋਹਣਾ ਕਲਰ, ਲਾਈਟ ਵੇਟ ਕਾਟਨ ਦਾ ਕੱਪੜਾ ਜੇ, ਲਸ਼ ਲਸ਼ ਕਰਦਾ ਦੁਪੱਟਾ ਤੇ ਲਸ਼ ਲਸ਼ ਕਰਦਾ ਸੂਟ। ਸੂਟ ਦਾ ਰੇਟ 1540। ਪਹਿਲੀਆਂ ਚਾਰ ਵੀਡੀਓ ਲੱਭੀਆਂ?
ਨਾ ਜੀ।
ਲਾਡੀ, ਤੈਨੂੰ ਮਿਲਿਆ ਕੋਈ ਸੂਟ?
ਮੈਨੂੰ ਨਹੀਂ ਵੇਚ, ਨਹੀਂ, ਮੈਂ ਨਹੀਂ ਵੇਚਿਆ ਕੋਈ ਭਾਜੀ।
ਨਾ ਹੀ ਉਹਨਾਂ ਨੇ ਬੋਲਣਾ ਜੀ।
ਬਸ ਸਹੀ ਗੱਲ ਆ। ਗਾਹਕਾਂ ਕੋਲੋਂ ਗਾਲਾਂ ਖਾ ਲਈਆਂ ਬਸ, ਵੀਡੀਓ ਪਾਈ ਗਿਆ ਕਿੱਥੇ ਭਾਈ? ਸਹੀ ਗੱਲ, ਵੀਡੀਓ ਕਿਉਂ ਪਾਉਂਦੇ ਹੋ? ਮੈਂ ਕਿਹਾ ਮੈਨੂੰ ਨਹੀਂ ਪਤਾ, ਜਾ ਕੇ ਉਹਨਾਂ ਨਾਲ ਗੱਲ ਕਰੋ।
ਸਹੀ ਗੱਲ ਭਾਜੀ, ਇਹ ਤੇ ਆਨਲਾਈਨ ਹੀ ਬੁੱਕ ਹੋ ਗਿਆ।
ਦੇਖੋ ਜੀ, ਮੇਰਾ ਬਿਜ਼ਨਸ ਇੱਕ ਜੂਆ ਹੈ ਸਾਗਰ, ਠਹਿਰ ਚੱਕ ਨਹੀਂ। ਸਾਨੂੰ ਇਹ ਨਹੀਂ ਪਤਾ ਤੁਸੀਂ ਕਸਟਮਰ 2,30,000 ਚੋਂ ਕਿੰਨੀ ਲੈਣੀ ਨੋਟ ਕਰਨਾ। ਮੇਰੇ ਕੋਲ ਫਿਲਹਾਲ ਸੂਟ ਸਿਰਫ 40 ਹੈ। ਇਹ ਨਹੀਂ ਪਤਾ 4 ਮਿੰਟ ਚੱਲਣੇ ਹੈ, 40 ਮਿੰਟ ਚੱਲਣੇ ਹੈ, ਕਿ ਕਿਸੇ ਨੇ ਪੁੱਛਣਾ ਹੀ ਨਹੀਂਗਾ। I am a good purchaser.
ਬਿਲਕੁਲ ਸਹੀ।
ਥੋੜੀ ਠੀਕ ਹੈ ਲਾਡੀ।
ਭਾਈ, ਚਾਰ ਵੀਡੀਓ ਚੋਂ ਇੱਕ ਸੂਟ ਦੁਕਾਨ ਤੇ ਨਹੀਂ ਵਿਕਿਆ।
ਸੂਟ 24 24 ਆਏ ਸੀ ਨਾ ਇਹਦੇ, 40 ਆ, ਹੁਣ ਦੋ ਤਿੰਨ ਤੇ ਮਿਲ ਹੀ ਜਾਣਗੇ।
ਮੇਰੀ ਪਰਚੇਜ਼ਿੰਗ ਠੀਕ ਹੈ? ਚਲੋ ਅੱਜ ਸਾਰੇ ਕਮੈਂਟ ਕਰੋ, ਮੇਰੀ ਖਰੀਦ ਠੀਕ ਹੈ?
ਭਾਜੀ ਵੀ ਸੋਚਿਆ ਨਹੀਂ।
ਮੇਰੀ ਖਰੀਦ ਕੈਸੀ ਹੈ?
ਇਹ ਪੁੱਛਣ ਵਾਲੀ ਗੱਲ ਹੈ।
ਰੇਟ 1540 ਮੋਡਾਲ ਸਾਟਨ ਦੇ ਉੱਤੇ। ਮਸਲੀਨ ਤੇ ਹੋਏਗਾ ਤੇ ਰੇਟ ਹੋਏਗਾ ਸਾਡਾ 1140।
1140।
ਮੋਡਾਲ ਸਾਟਨ ਮਤਲਬ ਤੁਹਾਨੂੰ ਸਮਝਾਉਣਾ ਫਰਕ ਕੀ ਹੈ।
ਮਤਲਬ ਇਹ ਕੱਪੜੇ ਦੀ ਫੀਲ ਤੁਸੀਂ ਇੰਟਰਨੈਟ ਤੇ ਫੀਲ ਕਰੋ, ਇਹ ਥੋੜਾ ਖੜਬੜਾ ਕੱਪੜਾ ਹੈ। ਖੜਬੜਾ ਮਤਲਬ this is rough tough base. ਸਾਗਰ, ਐਦਾਂ ਨਹੀਂ।
ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ।
ਤੇ ਇਹ ਜੇ ਇੱਥੇ ਹੁੰਦਾ ਬ੍ਰਾਂਡ ਦੇ ਤੇ 4000 5000 ਦੀ ਕੁੜਤੀ ਹੋਣੀ।
ਪਰ ਪੀਸ ਬਹੁਤ ਸੋਹਣਾ।
ਮੋਡਾਲ ਸਾਟਨ ਦਾ ਬੇਸ ਜੇ, ਅੱਗੇ ਪ੍ਰਿੰਟ, ਪਿੱਛੇ ਪ੍ਰਿੰਟ, ਬਾਹਾਂ ਪ੍ਰਿੰਟ, ਬਾਟਮ ਦੀ ਕੁਆਲਿਟੀ ਵਧੀਆ, ਦੁਪੱਟੇ ਦਾ ਬਾਲਟੀ ਖੋਲ ਕੇ। ਹਾਏ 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 ਸਾਗਰ, ਵਾਹ ਜੀ ਵਾਹ।
ਬਹੁਤ ਸੋਹਣਾ ਪੀਸ।
ਇੰਡੀਅਨ ਵੂਲ ਦੀ ਪਹਿਲੀ ਵੀਡੀਓ।
ਪਤਾ ਨਹੀਂ ਲੱਗੀ, ਹਵਾ ਜੀ ਉੱਡ ਗਈ।
ਹਵਾ ਜੀ ਉੱਡ ਗਈ।
ਹਵਾ ਜੀ ਉੱਡ ਗਈ, ਪਤਾ ਨਹੀਂ ਲੱਗੀ। ਸਹੀ ਗੱਲ ਜੀ।
ਵੱਡੇ ਬਾਰ ਦੀ ਸ਼ਰਟ ਹੈ, ਪੂਰੀ ਪ੍ਰਿੰਟਿੰਗ ਚੈੱਕ ਕਰਾ ਦੇ। ਬਾਂਹ ਇਹਦੀ ਪਿੱਛੋਂ ਨਿਕਲਦੀ ਹੈ, ਕੋਟਰਾਈਜ਼ ਨਾਲ ਕੋਟਰਾਈਜ਼ ਦੀ।
ਚੈੱਕ ਕਰਾਓ ਜੀ, ਕੋਟਰਾਈ ਦਾ ਫੀਲਿੰਗ ਚੈੱਕ ਕਰਾਓ ਕੋਟਰਾਈ ਦੀ।
ਰੈਡੀ, ਪ੍ਰਿੰਟਿੰਗ ਚੈੱਕ ਕਰੋ। ਰੇਟ ਸੂਟ ਦਾ ਸੀਗਾ 550, 500। ਜਿਹੜੀਆਂ ਸਿਸਟਰ ਬੁਟੀਕ ਨੇ ਖੜਿਆ ਲਾਂਭਾ ਨਾ ਦੇਣ। ਅੱਜ ਦਾ ਰੇਟ
ਲੰਮਾ ਨੇ 300।
ਲਾਡੀ ਪਹਿਲਾ ਪ੍ਰਿੰਟ।
ਚਲੋ,
ਸਾਗਰ ਬਾਦਸ਼ਾਹ, ਆਏ ਹਾਏ ਹਾਏ, ਮੰਨਦਾ
ਐਂਡ ਕਲਰ ਬੜਾ ਪਿਆਰਾ ਜੀ,
ਬਹੁਤ ਸੋਹਣੀ ਸ਼ੇਡ।
ਲਾਡੀ, ਸਾਡੇ ਪੰਜਾਬ ਦੀ ਜਾਨ, ਚਾਰਕੋਲ ਵਾਈਨ ਕਲਰ। ਕਿਹੜਾ colour?
Wine colour. ਚਾਰ ਕੋ ਚਾਰ।
Charcoal wine.
ਓਏ ਤੂੰ ਕਿੱਧਰ ਆ ਗਿਆ? ਅੱਛਾ, ਕਲਰ ਚੈੱਕ ਕਰਿਓ,
ਚੱਲ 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 ਚੱਲ।
ਪ੍ਰਿੰਟ ਬਹੁਤ ਪਿਆਰੇ।
ਪ੍ਰਿੰਟ ਭਾਜੀ ਬਹੁਤ ਪਿਆਰਾ ਜੀ।
300 ਰੁਪਏ ਮੀਟਰ ਨਾ ਮਿਲੇ ਬਾਜ਼ਾਰੋਂ।
ਸਹੀ ਗੱਲ ਇਹੋ ਜੀ ਚੀਜ਼।
ਪਿਓਰ ਗਰਮ ਕਪੜਾ। ਬਸ ਲਾਸਟ ਵੀਡੀਓ ਖਤਮ ਹੈ।
ਇਹ ਲੋਹੜੀ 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 ਜੀ ਲੋਹੜੀ ਬਸ।
ਬਸ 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 ਬਸ।
ਕਲਰ ਚੈੱਕ ਕਰੋ, ਕੰਟਰਾਸਟ ਚੈੱਕ ਕਰੋ।
ਆਏ ਹਾਏ ਹਾਏ, ਕੀ ਕਲਰ ਹੈ ਯਾਰ। ਸਵੇਰੇ ਦੁਕਾਨ ਤੇ ਵੀ ਆਉਦਾ ਲੈਣ, 3 ਵਜੇ ਤੱਕ ਦੁਕਾਨ ਖੁੱਲੀ ਜੇ ਕੱਲ।
ਕੱਲ ਸੰਡੇ 3 ਵਜੇ ਤੱਕ ਤੇ ਸੋਮਵਾਰ ਛੁੱਟੀ ਲੋਹੜੀ ਦੀ, ਤੇ ਮਾਘੀ ਵਾਲੇ ਦਿਨ 2:30 ਵਜੇ ਤੱਕ ਐਂਡ।
ਚੱਲ ਕੈਸੀ ਹੈ?
ਬਹੁਤ ਸੋਹਣਾ, ਬਹੁਤ ਸੋਹਣੀ ਸ਼ੇਡ।
ਇਸ ਸਾਲ ਦਾ ਨੰਬਰ 1 ਡਿਜ਼ਾਈਨ। ਆਹਾ
ਪ੍ਰਿੰਟ ਵੀ ਬਹੁਤ ਸੋਹਣਾ।
ਬਸ ਬਸ ਬਸ। ਕੋਟਰਾਈਜ਼ ਦੀ ਸ਼ਰਟ ਜੇ, ਕੋਟਰਾਈਜ਼ ਦੀ ਬੋਟਮ ਜੇ, ਸ਼ਰਟ 170 160 ਨਿਕਲੇਗੀ, ਪੈਂਟ ਪੂਰੇ ਵੱਡੇ ਬਾਰ ਦੀ, ਪੂਰਾ ਕਪੜਾ। ਬਸ ਕਰ ਬਸ ਕਰ ਬਸ ਕਰ ਬਸ ਕਰ, ਫਟਾਫਟ ਫਟਾਫਟ ਫਟਾਫਟ।
ਖੁੱਲਾ ਡੁੱਲਾ।
ਲਾਡੀ ਕੀ ਕਲਰ ਹੈ
ਓਏ ਹੋਏ, ਉਹ ਬੋਲਡ ਕਲਰ, ਬੋਲਡ ਕਲਰ ਆ,
ਸਾਗਰ? ਇਹ ਕਲਰ ਕੈਸਾ ਹੈ?
ਗਾਜਰੀ।
ਬਹੁਤ ਪਿਆਰਾ।
ਇਹ ਕਲਰ ਕੈਸਾ ਹੈ? ਇਹ ਪਿਛਲੇ ਸਭ ਤੋਂ ਪਾਸ ਗਿਆ।
ਉਹ ਤੋਂ ਅੱਛਾ, ਜਿਹੜੇ ਜਿਹਨੇ ਵੀ।